ਮੋਦੀ ਤੇ ਖੱਟਰ ਦੀ ਸਰਕਾਰ ਦੇ ਖਿਲਾਫ ਅੱਜ ਭਾਰਤ ਬੰਦ ਕੀਤਾ ਹੈ।
ਮਾਹੌਲ ਜਗਰਾਉਂ ਦਾ ਕਿਵੇਂ ਹੈ ਜੀ?
ਬਿਲਕੁਲ ਪੀਸਫੁਲ ਆ ਜੀ।
ਉਹਨਾਂ ਦੀ ਸਮਝ ਅਨੁਸਾਰ ਅਗਲਾ ਐਕਸ਼ਨ ਹੈ ਜਿਹੜਾ,
ਜਿਹੜੀ ਮੋਗੇ ਨੂੰ ਜਿਹੜੀ ਟ੍ਰੈਫਿਕ ਜਾਣੀ ਆ ਮੋਗਾ ਫਿਰੋਜ਼ਪੁਰ, ਉਹ ਨਾਲ ਹੀ ਡਾਕਟਰ ਹਰੀ ਸਿੰਘ ਰੋਡ ਹੋ ਕੇ।
ਉਹਨਾਂ ਦੀ ਸਮਝ ਸਮਝ ਅਨੁਸਾਰ ਹੀ ਲਿਆ ਜਾਊਗਾ। ਬੀਕੇ ਜੀ ਡਕੌਂਦਾ ਵੀ ਉਹਨਾਂ ਦਾ ਇੱਕ ਹਿੱਸਾ, ਉਹਨਾਂ ਦੀ ਸਮਝ ਅਨੁਸਾਰ, ਉਹਨਾਂ ਦੀ ਸੋਚ ਅਨੁਸਾਰ, ਉਹਨਾਂ ਦੇ ਅਗਲੇ ਦਿੱਤੇ ਪ੍ਰੋਗਰਾਮ ਅਨੁਸਾਰ ਅਸੀਂ ਅੱਗੇ ਕਦਮ ਵਧਾਵਾਂਗੇ।
ਸੰਯੁਕਤ ਕਿਸਾਨ ਮੋਰਚੇ ਵੱਲੋਂ ਜੇ ਕੋਈ ਨਵੀਂ ਕੋਈ ਅ, ਗੱਲਬਾਤ ਕੋਈ ਜਾਂ ਕੋਈ ਕਾਲ ਆਈ ਹੋਈ ਆ?
ਨਹੀਂ, ਨਵੀਂ ਗੱਲਬਾਤ ਫਿਲਹਾਲ ਕੋਈ ਨਹੀਂ ਗੀ। ਫਿਲਹਾਲ ਇੰਨੀ ਕੁ ਹੈ ਜਿਹੜੀ ਹੁਣ ਤੱਕ ਸਾਡੇ ਕੋਲ ਸੂਚਨਾ ਪਹੁੰਚੀ ਹੈ, ਅੱਜ ਦੇ ਬੰਦੇ ਸਮਰਥਨ ਹੈ ਬੰਦ 'ਚ ਤੇ ਅਠਾਰਾਂ ਤਰੀਕ ਨੂੰ ਮੀਟਿੰਗ ਰੱਖਣੀ ਹੈ। ਅਠਾਰਾਂ ਤਰੀਕ ਨੂੰ ਜਿਹੜਾ ਅਗਲਾ ਪ੍ਰੋਗਰਾਮ ਆ ਵੀ ਦਿੱਲੀ ਜਾਣਾ, ਕਿਹੜੇ ਢੰਗ ਨਾਲ ਜਾਣਾ, ਕਿਵੇਂ ਸਮਰਥਨ ਕਰਨਾ, ਕੀ ਉਹਦੇ ਪਿੱਛੇ ਰਣਨੀਤੀ ਹੋਊਗੀ, ਉਹ ਸਾਰੀ ਅਠਾਰਾਂ ਤਰੀਕ ਨੂੰ ਆਪਾਂ ਨੂੰ ਪਤਾ ਲੱਗ ਜਾਊ। ਅਠਾਰਾਂ ਨੂੰ ਪਤਾ।
ਧੰਨਵਾਦ। ਸੋ ਸਾਡੇ ਨਾਲ ਸੁਖਵਿੰਦਰ ਸਿੰਘ ਜੀ, ਇੰਚਾਰਜ ਚੌਂਕੀ ਬੱਸ ਸਟੈਂਡ ਵਾਲੇ। ਵੀਰ ਜੀ, ਜਿਹੜੀ ਰੋਡ ਅੱਜ ਬੰਦ ਕੀਤੀ ਹੋਈ ਹੈ ਇਹ ਮੇਨ ਚੌਂਕ ਦੇ ਵਿੱਚੋਂ, ਇਹ ਕਿੱਧਰ ਦੀ ਕਨਵਰਟ ਕੀਤੀ ਹੋਈ ਹੈ ਸਾਰੀ?
ਜਿਹੜੀ ਮੋਗੇ ਨੂੰ ਜਿਹੜੀ ਟ੍ਰੈਫਿਕ ਜਾਣੀ ਆ ਮੋਗਾ ਫਿਰੋਜ਼ਪੁਰ, ਉਹ ਨਾਲ ਹੀ ਡਾਕਟਰ ਹਰੀ ਸਿੰਘ ਰੋਡ ਹੋ ਕੇ ਸ਼ੇਰਪੁਰ ਚੌਂਕ 'ਚ ਨਿਕਲ ਜਾਂਦੀ ਹੈ।
ਜੇ ਜਿਹੜੀ ਵੀ ਲੁਧਿਆਣੇ ਤੋਂ ਰੋਡ ਆ ਰਹੀ ਹੈ, ਬੱਸਾਂ ਦੀ ਐਵਰੇਜ ਆਵਾਜਾਈ ਜਾਂ ਟਰੱਕਾਂ ਦੀ ਆਵਾਜਾਈ ਆ, ਉਹਨੂੰ ਹਰੀ ਸਿੰਘ ਰੋਡ ਤੋਂ ਕਨਵਰਟ ਕਰਕੇ ਸ਼ੇਰਪੁਰ ਚੌਂਕ 'ਚ ਕੱਢਿਆ ਗਿਆ ਹੈ।
ਹਾਂਜੀ ਹਾਂਜੀ।
ਤੇ ਜਿਨ੍ਹਾਂ ਨੇ ਜਲੰਧਰ ਵਾਲੀ ਸਾਈਡ ਤੇ ਜਾਣਾ ਜੀ,
ਉਹਨਾਂ ਨੂੰ ਇੱਥੇ ਡਿਵਰਟ ਕਰਤਾ ਸਿੱਧਾ।
ਸੋ ਆ ਆ ਰੋਡ ਮੂਹਰੇ ਕਲੋਜ਼ ਕੀਤੀ ਹੋਈ ਹੈ ਨਾ, ਮੈਂ ਕਿਹਾ ਤਾਂ ਪੁੱਛਿਆ ਸੀਗਾ।
ਨਹੀਂ, ਉਹ ਨਾਲ ਦੀ ਨਾਲ ਕੱਢਦੇ ਨੇ, ਫਿਰ ਟ੍ਰੈਫਿਕ ਦੀ ਪ੍ਰੋਬਲਮ ਆਉਂਦੀ ਹੈ, ਜਿਹੜੀ ਮੋਗੇ ਵਾਲੀ ਆ ਜਾਂਦੇ ਇੱਧਰ।
ਅੱਛਾ, ਜਿੰਨੀਆਂ ਵੀ ਗੱਡੀਆਂ। ਓਕੇ ਜੀ। ਪ੍ਰਸ਼ਾਸਨ ਅਹ, ਕਿਵੇਂ ਆ ਚੌਕਸ ਅੱਜ ਕਿਸਾਨੀ ਅੰਦੋਲਨ ਦੇ ਚੱਲਦੇ ਹੋਏ?
ਬਿਲਕੁਲ ਠੀਕ ਠਾਕ ਹੈ, ਬਿਲਕੁਲ ਪੀਸਫੁਲੀ ਆ ਜੀ, ਬਿਲਕੁਲ ਪੀਸਫੁਲੀ ਆ ਸਾਰਾ।
ਮਾਹੌਲ ਜਗਰਾਉਂ ਦਾ ਕਿਵੇਂ ਆ ਜੀ?
ਬਿਲਕੁਲ ਪੀਸਫੁਲ ਆ ਜੀ। ਅਫਸਰ ਸਾਰੇ ਲੱਗੇ ਹੋਏ ਨੇ, ਸਾਰੇ ਜੀਓ ਸਾਹਿਬਾਨ, ਸਾਰੇ ਅਫਸਰ ਬਾਹਰ ਨੇਗੇ, ਬਿਲਕੁਲ ਠੀਕ ਠਾਕ, ਆਲ ਓਕੇ ਆ ਜੀ।
ਜੀ, ਧੰਨਵਾਦ।
ਨੇ ਸਾਨੂੰ ਪਝੱਤਰ ਸਾਲ ਦੀ ਆਜ਼ਾਦੀ ਤੋਂ ਬਾਅਦ ਜਿਹੜੀ ਵੀ ਸਰਕਾਰ ਆਉਂਦੀ ਆ, ਚਾਹੇ ਕਾਂਗਰਸ ਸਰਕਾਰ ਹੋਵੇ, ਚਾਹੇ ਮੋਦੀ ਸਰਕਾਰ ਹੋਵੇ, ਹੁਣ ਆਮ ਆਦਮੀ ਦੀ ਪਾਰਟੀ ਜਿਹੜੀ ਸਰਕਾਰ ਆ, ਸਾਨੂੰ
ਸੰਯੁਕਤ ਕਿਸਾਨ ਮੋਰਚੇ ਵੱਲੋਂ ਬੰਦ ਦੀ ਕਾਲ ਦਿੱਤੀ ਗਈ ਹੋਈ ਆ। ਕਈ ਦਿਨ ਹੋ ਗਏ ਸੀਗੇ, ਕਿਸਾਨ ਜਥੇਬੰਦੀਆਂ ਦੇ ਆਗੂ ਉੱਥੇ ਸ਼ੰਭੂ ਬਾਰਡਰ ਪਹੁੰਚੇ ਹੋਏ ਆ, ਪਰ ਆਪਣਾ ਕੋਈ ਐਕਟੀਵਿਟੀ ਨਜ਼ਰ ਨਹੀਂ ਆਈ ਸੀਗੀ। ਕਾਰਨ ਕੀ ਸਮਝਦੇ ਹੋ ਜੀ?
ਅਸੀਂ ਇਹ ਸਮਝਦੇ ਹਾਂ ਕਿ ਬਹੁਤ ਲੰਬੇ ਅਰਸੇ ਤੋਂ ਜਿਹੜਾ ਸੰਯੁਕਤ ਕਿਸਾਨ ਮੋਰਚਾ ਇਹ ਕੋਸ਼ਿਸ਼ ਕਰ ਰਿਹਾ ਸੀ ਡੱਲੇਵਾਲ ਸਾਹਿਬ ਨਾਲ, ਪੰਧੇਰ ਸਾਹਿਬ ਨਾਲ ਕਿ ਉਹ ਸਾਂਝੇ ਮੋਰਚੇ 'ਚ ਆਉਣ ਤੇ ਆਪਾਂ ਲੜਾਈ ਇਕੱਠੇ ਹੋ ਕੇ ਵਿੱਢੀਏ, ਪਰ ਉਹਨਾਂ ਨੇ ਸਾਡੀ ਗੱਲ ਤੇ ਕੰਨ ਨਹੀਂ ਧਰਿਆ।
ਸਮੇਂ-ਸਮੇਂ ਸਿਰ ਇਹ ਸਾਡੇ ਨਾਲ ਝੂਠੇ ਵਾਅਦੇ ਕਰਕੇ ਆਪਣੇ ਵਾਅਦਿਆਂ ਤੋਂ ਮੁੱਕਰਦੀ ਆ, ਸਾਨੂੰ ਗੁੰਮਰਾਹ ਕਰਦੇ ਨੇ। ਕਿਉਂਕਿ ਹੁਣ ਜਿਹੜੇ ਕਿਸਾਨ ਮਜ਼ਦੂਰ ਆ ਜਿਹੜੇ ਸੁਚੇਤ ਹੋ ਚੁੱਕੇ ਨੇ, ਇਹ ਵੀ ਸਾਡੇ ਪੜ੍ਹੇ ਲਿਖੇ ਵਰਗ ਦੇ ਵਿੱਚੋਂ ਸਾਡੇ ਜਿਹੜੇ ਨੌਜਵਾਨ ਪੀੜ੍ਹੀ ਆ, ਸਾਡੇ ਬਜ਼ੁਰਗ ਸਾਨੂੰ ਉਹ ਸੁਚੇਤ ਕਰ ਰਹੇ ਨੇ ਵੀ ਸਮੇਂ-ਸਮੇਂ ਤੇ ਇਹਨਾਂ ਗੰਦੀਆਂ ਸਰਕਾਰਾਂ ਦੇ ਨਾਲ ਕਿਸ ਤਰ੍ਹਾਂ ਜੂਝਣਾ।
ਉਹਨਾਂ ਨੇ ਆਪਣੇ ਤੌਰ ਤੇ ਜਿਹੜੀ ਲੜਾਈ ਵਿੱਢੀ ਹੈ, ਅਸੀਂ ਸਮਝਦੇ ਹਾਂ ਕਿ ਉਹਨਾਂ ਦਾ ਇਹ ਅਧਿਕਾਰ ਹੈ, ਉਹ ਵਿੱਢ ਸਕਦੇ ਆ।
ਸ਼ਹੀਦੇ ਆਜ਼ਮ ਭਗਤ ਸਿੰਘ ਸਾਨੂੰ ਬਹੁਤ ਚਿਰ ਪਹਿਲਾਂ ਦੱਸ ਗਏ ਸਨ, ਜਿਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਗੁਰੂ ਕਾਲ ਤੋਂ ਸਾਨੂੰ ਦੱਸਿਆ ਕਿ ਇਹਨਾਂ ਜਿਹੜੇ ਕਰੀ ਕੁਰੀਤੀਆਂ ਕਰਨ ਵਾਲੇ ਲੋਕਾਂ ਨਾਲ ਕਿਸ ਤਰ੍ਹਾਂ ਜੂਝਣਾ।
ਹੁਣ ਅਸੀਂ ਕਿਉਂਕਿ ਹਰਿਆਣੇ ਦੇ ਬਾਰਡਰਾਂ ਤੇ ਹੱਕ ਮੰਗਦੇ ਕਿਸਾਨਾਂ ਤੇ ਜਿਹੜਾ ਜ਼ਬਰ ਢਾਇਆ ਜਾ ਰਿਹਾ ਹੈ, ਉਹਦੇ ਖਿਲਾਫ ਉਹਨਾਂ ਦੇ ਬਿਨਾਂ ਕਹੇ ਤੋਂ ਉਹਨਾਂ ਦੇ ਹੱਕ ਦੇ ਵਿੱਚ ਔਰ ਮੋਦੀ ਤੇ ਖੱਟਰ ਦੀ ਸਰਕਾਰ ਦੇ ਖਿਲਾਫ ਅੱਜ ਭਾਰਤ ਬੰਦ ਕੀਤਾ।
ਜਿਵੇਂ ਭਗਤ ਰਵਿਦਾਸ ਜੀ ਦਾ ਹੁਣ ਜਿਹੜਾ ਦਿਹਾੜਾ ਚੱਲ ਰਿਹਾ, ਮਹਾਰਾਜ ਕਹਿੰਦੇ ਐਸਾ ਚਾਹੂੰ ਰਾਜ ਮੈਂ ਜਿੱਥੇ ਮਿਲੇ ਸਭਨ ਕੋ ਅੰਨ, ਕਿਉਂਕਿ ਗਰੀਬ ਅਮੀਰ ਦਾ ਜਿਹੜਾ ਪਾੜਾ ਨਹੀਂ ਹੋਣਾ ਚਾਹੀਦਾ।
ਕੱਲ੍ਹ ਰੇਲਾਂ ਜਾਮ ਕੀਤੀਆਂ, ਟੋਲ ਪਲਾਜ਼ੇ ਜਿਹੜੇ ਫ੍ਰੀ ਕੀਤੇ ਹੈ।
ਇਹਨਾਂ ਗੰਦੀਆਂ ਸਰਕਾਰਾਂ ਨੇ ਸਾਨੂੰ ਗਰੀਬਾਂ ਨੂੰ, ਮਜ਼ਦੂਰਾਂ ਨੂੰ, ਕਿਸਾਨਾਂ ਨੂੰ ਵੱਖ-ਵੱਖ ਇਹਨਾਂ ਨੇ ਕਰਕੇ ਵੰਡ ਦਿੱਤਾ।
ਅਸੀਂ ਇਹ ਸਮਝਦੇ ਹਾਂ ਕਿ ਇਸ ਦੇਸ਼ ਦੇ ਅੰਦਰ ਹਰ ਤਬਕੇ ਨੂੰ, ਹਰ ਜਮਾਤ ਨੂੰ ਆਪਣੀ ਗੱਲ ਕਹਿਣ ਦਾ ਅਧਿਕਾਰ ਹੈ ਤੇ ਜੇ ਜੇ ਮੋਦੀ ਸਰਕਾਰ ਇਹ ਵਹਿਮ ਪਾਲਦੀ ਹੈ ਕਿ ਉਹ ਧੱਕੇ ਨਾਲ ਰਬੜ ਪੈਲਟਸ ਚਲਾ ਕੇ, ਹੰਝੂ ਗੈਸ ਸੁੱਟ ਕੇ, ਡਰੋਨਾਂ ਦੇ ਨਾਲ ਹਮਲੇ ਕਰਕੇ, ਉਹ ਡਾਂਗਾ ਮਾਰ ਕੇ ਸਾਡੀ ਹੱਕ ਸੱਚ ਦੀ ਆਵਾਜ਼ ਨੂੰ ਜਿਹੜਾ ਦਬਾ ਸਕਦੀ ਹੈ, ਤਾਂ ਉਹਦਾ ਵਹਿਮ ਪਹਿਲਾਂ ਵੀ ਦੋ ਹਜ਼ਾਰ ਵੀਹ ਇੱਕੀ 'ਚ ਅਸੀਂ ਦੂਰ ਕੀਤਾ ਸੀ, ਇਹ ਹੁਣ ਵੀ ਦੂਰ ਕਰਨਗੇ।
ਸਾਨੂੰ ਆਪਸ ਵਿੱਚ ਅਸੀਂ
ਸੰਯੁਕਤ ਕਿਸਾਨ ਮੋਰਚੇ ਦੀ ਅਠਾਰਾਂ ਤਰੀਕ ਨੂੰ ਮੀਟਿੰਗ ਹੈ, ਉਹਦੇ 'ਚ ਅਗਲੀ ਰਣਨੀਤੀ ਇਸ ਸੰਘਰਸ਼ ਦੀ ਜਿਹੜੀ ਉਹ ਲਿਖੀ ਜਾਊ।
ਖੰਨਾ ਸਾਹਿਬ, ਯੂਨੀਅਨ ਦਾ ਆਪਸੀ ਮਤਭੇਦ ਹੋ ਸਕਦਾ ਵਾ, ਕਾਨੂੰਨ ਤਾਂ ਮੇਨ ਆਪਣੀ ਲੜਾਈ ਤਾਂ ਕਾਨੂੰਨਾਂ ਕਰਕੇ ਹੈ ਕਿ ਯੂਨੀਅਨ ਦਾ ਜ਼ਿਆਦਾ ਪਹਿਲ ਜ਼ਰੂਰੀ ਹੁੰਦੀ ਆ?
ਦੇਖੋ, ਲੜਾਈ ਸਾਡੀ ਵਿਚਾਰਾਂ ਦੇ ਵਖਰੇਵੇਂ ਹੈਗੇ ਨੇ, ਸਮਝ ਦੇ ਵਖਰੇਵੇਂ ਹੈਗੇ ਨੇ, ਪਰ ਕਿਉਂਕਿ ਦੁਸ਼ਮਣ ਸਾਂਝਾ ਹੈ, ਇਸ ਕਰਕੇ ਉਸ ਦੁਸ਼ਮਣ ਦੇ ਖਿਲਾਫ ਲੜ ਰਹੇ ਜਿਹੜੇ ਕਿਸਾਨ ਹੈ, ਉਹਨਾਂ ਦੇ ਹੱਕ 'ਚ ਅੱਜ ਅਸੀਂ ਸੜਕਾਂ ਤੇ ਆਏ।
ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਕੀ ਸ਼ੰਭੂ ਮੋਰਚੇ ਦੀ ਹਮਾਇਤ ਕਰਦੇ ਆ ਇਸ ਜਾਣ ਦੀ, ਉੱਥੇ ਜਾਣ ਦੀ?
ਅਸੀਂ ਸ਼ੰਭੂ ਮੋਰਚੇ ਦੀ ਹਮਾਇਤ ਕਰਨ ਬਾਰੇ ਅਠਾਰਾਂ ਦੀ ਮੀਟਿੰਗ 'ਚ ਸਾਡੀ ਲੀਡਰਸ਼ਿਪ ਸੈਂਤੀ ਜਥੇਬੰਦੀਆਂ ਦੀ ਉਹ ਮੀਟਿੰਗ ਕਰਕੇ, ਵਿਚਾਰ ਕਰਕੇ ਇਹਦਾ ਫੈਸਲਾ ਕਰੂ।
ਜੀ, ਜੋ ਧੰਨਵਾਦ। ਕੀਤਾ ਜਾ ਰਿਹਾ ਵਾ ਬਿਜਲੀ ਘਰ ਦੇ ਕੋਲ ਧਰਨਾ ਦਿੱਤਾ ਹੋਇਆ ਵਾ, ਤੁਹਾਡੀਆਂ ਕਿਸਾਨ ਜਥੇਬੰਦੀਆਂ ਦੇ ਕੀ ਅਗਾਂਹ ਅੱਗੇ ਕੀ ਪ੍ਰੋਗਰਾਮ ਆ?
ਇਹ ਅਸਲ 'ਚ ਜਿਹੜਾ ਮੰਗ ਦਾ ਇਹ ਬੰਦ ਦਾ ਸੱਦਾ, ਇਹ ਸਮੁੱਚੇ ਭਾਰਤ ਦੀਆਂ ਜਿਹੜੀਆਂ ਟ੍ਰੇਡ ਯੂਨੀਅਨਾਂ, ਜਿਹੜੀਆਂ ਕਾਰਖਾਨੇਦਾਰ ਦੀਆਂ ਜਥੇਬੰਦੀਆਂ, ਜਿਹੜੀਆਂ ਮਜ਼ਦੂਰ ਜਥੇਬੰਦੀਆਂ, ਸਾਰੀਆਂ ਜਥੇਬੰਦੀਆਂ ਦਾ ਸਾਂਝਾ ਸੱਦਾ।
ਜੀ ਜੀ
ਇਹਦਾ ਕਿਸਾਨ ਜਥੇਬੰਦੀਆਂ ਨੇ, ਪੰਜਾਬ ਦੀਆਂ ਐਸਕੇਐਮ ਨੇ, ਭਾਰਤ ਦੀ ਜਿਹੜੀ ਜਥੇਬੰਦੀ ਬਣੀ ਵੀ ਆ, ਉਹਨੇ ਇਹਦਾ ਸਮਰਥਨ ਕੀਤਾ। ਅਸਲ 'ਚ ਬੰਦ ਦਾ ਸਮਰਥਨ ਉਹਨਾਂ ਜਥੇਬੰਦੀਆਂ ਦੇ ਨਾਲ ਰਲ ਕੇ ਕੀਤਾ ਹੋਇਆ ਸਾਡਾ। ਵਜ੍ਹਾ ਉਹਦੀ ਇਹ ਬਣੀ ਆ ਵੀ ਹਰੇਕ, ਭਾਵੇਂ ਉਹ ਦੁਕਾਨਦਾਰ ਆ, ਭਾਵੇਂ ਉਹ ਮਜ਼ਦੂਰ ਆ, ਭਾਵੇਂ ਉਹ ਕਿਸਾਨ ਆ, ਸਾਰਿਆਂ ਤੇ ਕੁਹਾੜਾ ਜਿਹੜਾ ਚੱਲ ਰਿਹਾ ਹੈ ਮੋਦੀ ਸਰਕਾਰ ਦਾ, ਉਹ ਇੱਕੋ ਜਿਹਾ ਹੀ ਹੈ।
ਜੀ
ਸਾਰੀਆਂ ਦੁਕਾਨਦਾਰ ਜਥੇਬੰਦੀਆਂ ਨੂੰ ਜੀਐਸਟੀ ਤੋਂ ਲੈ ਕੇ ਹੋਰ ਮਾਲ ਵੱਡੇ ਵੱਡੇ ਖੁੱਲ ਰਹੇ ਆ, ਜਿਹੜਾ ਇੱਕ ਇੱਕ ਦੁਕਾ ਇੱਕ ਇੱਕ ਮਾਲ ਸੌ ਏਕੜੇ ਦੁਕਾਨਾਂ ਨੂੰ ਬੰਦ ਕਰ ਰਿਹਾ।
ਜਿਹੜਾ ਸ਼ੰਭੂ ਬਾਰਡਰ ਦੇ ਉੱਤੇ ਮੋਰਚਾ ਲੱਗਿਆ ਹੋਇਆ, ਤੁਸੀਂ ਇਸ ਦਾ ਪੂਰਾ ਸਮਰਥਨ ਕਰਦੇ ਹੋ ਜੀ?
ਬਿਲਕੁਲ, ਅੱਜ ਉਹਦਾ ਵੀ ਸਮਰਥਨ ਅਸੀਂ ਨਾਲ ਹੀ ਕਰ ਰਹੇ ਹਾਂ, ਕਿਉਂਕਿ ਸਾਡੇ ਹੀ ਉਹ ਕਿਸਾਨ ਭਰਾ ਹੈ। ਭਾਵੇਂ ਉਹ ਤਿੰਨ ਜਥੇਬੰਦੀਆਂ ਹੀ ਗਈਆਂ, ਪਰ ਜਿਹੜਾ ਕਿਸਾਨਾਂ ਤੇ ਜ਼ਬਰ ਹੋ ਰਿਹਾ, ਜਿਹੜਾ ਕੁਝ ਹੋ ਰਿਹਾ, ਅਸੀਂ ਕੱਲ ਦਾ ਜਿਹੜਾ ਰੇਲ ਰੋਕੋ ਪ੍ਰੋਗਰਾਮ ਸੀ ਉਹਦੇ ਵਿਰੋਧ 'ਚ ਰੱਖਿਆ ਸੀ, ਜਿਹੜਾ ਅਸੀਂ ਕੱਲ ਟੋਲ ਪਲਾਜ਼ੇ ਤਿੰਨ ਘੰਟੇ ਵਾਸਤੇ ਫ੍ਰੀ ਕਰਾਏ ਸੀ, ਉਹ ਵੀ ਅਸੀਂ ਉਹਦੇ ਵਿਰੋਧ 'ਚ ਕਰਾਏ ਸੀ। ਅੱਜ ਵੀ ਅਸੀਂ ਜਿਹੜਾ ਆਹ ਬੰਦ ਆ, ਇਹਦਾ ਵੀ ਅਸੀਂ ਉਹਦੇ ਨਾਲ ਹੀ ਕਰ ਰਹੇ ਹਾਂ ਤੇ ਅਠਾਰਾਂ ਤਰੀਕ ਨੂੰ ਉਹਨਾਂ ਜਥੇਬੰਦੀਆਂ ਦੇ ਆਗੂਆਂ ਦੀ, ਸੈਂਟਰ ਦੇ ਉਹਨਾਂ ਜਿਹੜੇ ਆਉਂਦੇ ਆ ਉਹਨਾਂ ਦੇ ਅਹਿਲਕਾਰ, ਉਹਨਾਂ ਦੇ ਨਾਲ ਮੀਟਿੰਗ ਹੋਣੀ ਆ, ਉਹ ਮੀਟਿੰਗ 'ਚ ਤੈਅ ਹੋਊਗਾ ਅਗਲਾ ਏਜੰਡਾ। ਤੇ ਸਾਡੀ ਵੀ ਜਥੇਬੰਦੀਆਂ ਦੀ ਮੀਟਿੰਗ ਆ ਜਿਹੜੀ ਉਹ ਅਠਾਰਾਂ ਤਰੀਕ ਨੂੰ ਐਤਵਾਰ ਨੂੰ ਹੋਣੀ ਆ। ਜਿਹੜਾ ਅਗਲਾ ਐਕਸ਼ਨ ਹੈ ਉਹ ਉਸ ਜਥੇ ਸਾਰੀਆਂ ਜਥੇਬੰਦੀਆਂ ਸਾਂਝੀਆਂ ਐਲਾਨਣਗੀਆਂ, ਕਿਉਂਕਿ ਸਾਡਾ ਉਹਨਾਂ ਨੂੰ ਸਮਰਥਨ ਹੈ।
ਜਥੇਬੰਦੀ ਵੱਡੀ ਹੈ ਕਿ ਜੀ ਮੰਗਾਂ ਵੱਡੀਆਂ ਵਾ?
ਨਹੀਂ, ਮੰਗਾਂ ਵੱਡੀਆਂ ਮੰਗਾਂ ਹੀ ਆ, ਮੰਗਾਂ ਉਹਨਾਂ ਦੀਆਂ ਵੀ ਉਹ ਆ, ਮੰਗਾਂ ਸਾਡੀਆਂ ਵੀ ਇਹ ਆ, ਪਰ ਜਥੇਬੰਦੀਆਂ ਦਾ ਏਕਾ ਹੋਣਾ ਬਹੁਤ ਜ਼ਰੂਰੀ ਆ। ਅਸੀਂ ਉਹ ਏਕੇ ਵਾਸਤੇ ਪਹਿਲਾਂ ਵੀ ਯਤਨ ਜਤਾਏ ਆ, ਲਗਾਤਾਰ ਯਤਨ ਜਤਾਉਂਦੇ ਰਹਾਂਗੇ। ਕੁਝ ਮਤਭੇਦ ਸਾਰੀਆਂ ਜਥੇਬੰਦੀਆਂ 'ਚ ਹੁੰਦੇ ਆ, ਉਹ ਮਤਭੇਦ ਸਾਡੇ 'ਚ ਇਸ 'ਚ ਕੋਈ ਡਿੱਕਾ ਨਹੀਂ ਬਣਦੇ, ਨਾ ਮੰਗਾਂ 'ਚ ਕੋਈ ਡਿੱਕਾ ਨਹੀਂ ਬਣਦੇ, ਕਿਸਾਨਾਂ ਦੇ ਸਮਰਥਨ 'ਚ ਕੋਈ ਡਿੱਕਾ ਨਹੀਂ ਬਣਦੇ। ਉਹਨਾਂ ਜਥੇਬੰਦੀਆਂ ਦੇ ਨਾਲ ਜਿਹੜਾ ਉਹਨਾਂ ਦਾ ਕੋਈ ਵੀ ਕਿਸੇ ਕਿਸਮ ਦਾ ਉਹਨਾਂ ਤੇ ਕਹਿਰ ਢਾਉਂਦੇ ਆ, ਉਹਦਾ ਵਿਰੋਧ ਸਾਰੀਆਂ ਜਥੇਬੰਦੀਆਂ ਕਰਦੀਆਂ, ਭਾਵੇਂ ਉਹ ਖੱਬੀਆਂ, ਭਾਵੇਂ ਉਹ ਸੱਜੀਆਂ ਤੇ ਭਾਵੇਂ ਕੋਈ ਜਥੇਬੰਦੀਆਂ, ਉਹ ਸਾਰੀਆਂ ਹੀ ਉਹਦਾ ਵਿਰੋਧ ਕਰਦੀਆਂ, ਕਿਉਂਕਿ ਉਹ ਅਣਮੁੱਖੀ ਮਨੁੱਖੀ ਤਸ਼ੱਦਦ ਭਾਵੇਂ ਕਿਸੇ ਤੇ ਵੀ ਹੁੰਦਾ ਹੋਵੇ, ਇਹ ਸਾਰੀਆਂ ਕਿਸਾਨ ਜਥੇਬੰਦੀਆਂ ਉਹਦਾ ਵਿਰੋਧ ਕਰਦੀਆਂ, ਅਸੀਂ ਵੀ ਉਹਦਾ ਵਿਰੋਧ ਕਰਦੇ ਹਾਂ।
ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਵੀ ਬੀਕੇਯੂ ਡਕੌਂਦਾ ਦੀ ਜਗਰਾਉਂ ਇਕਾਈ ਦੇ ਸਾਰੇ ਬੰਦੇ ਸ਼ੰਭੂ ਬਾਰਡਰ ਤੇ ਹੋਣ?
ਬਿਲਕੁਲ ਹੋਣਗੇ ਜੀ, ਜਿਹੇ ਜਿਹਾ, ਕਿਉਂਕਿ ਬੀਕੇਯੂ ਡਕੌਂਦਾ ਕੱਲੀ ਜਥੇਬੰਦੀ ਨਹੀਂ, ਅਸਲ 'ਚ ਇਹ ਜਥੇਬੰਦੀਆਂ ਜਿਹੜੀਆਂ ਜਿਹੜਾ ਸਾਡਾ ਮੋਰਚਾ ਬਣਿਆ ਹੋਇਆ, ਮੋਰਚੇ ਦੇ ਨਾਲ ਬੱਧੀਆਂ ਹੋਈਆਂ, ਉਹ ਮੋਰਚੇ ਦੀ ਜਿਹੇ ਜਿਹੀ ਵੀ ਕਾਲ ਆਊਗੀ, ਕਿਉਂਕਿ ਮੋਰਚਾ ਜਿਹੜਾ ਇੱਕ ਜਿਹੜੇ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਦੇ ਤਜਰਬੇਕਾਰ ਆਗੂ ਜਿਨ੍ਹਾਂ ਨੇ ਲੰਮੇ ਸੰਘਰਸ਼ ਲੜੇ ਆ ਹੁਣ ਤੱਕ, ਉਹਨਾਂ ਦੀ ਸਮਝ ਅਨੁਸਾਰ ਅਗਲਾ ਐਕਸ਼ਨ ਹੈ ਜਿਹੜਾ।
ਜੀ।